ਕਰ ਜ਼ੁਲਮ ਮਾਸੂਮਾਂ ਤੇ ਵਜ਼ੀਰ ਖਾਂ, ਹੋਰ ਕਹਿਰ ਦਾ ਹੁਕਮ ਸੁਣਾਇਆ। ਤਾੜੀ ਮਾਰ, ਤਾੜੀ ਮਾਰ ਜਿਹੜਾ ਗਿਆ ਚਮਕੌਰ ਚੋਂ। ਤਾੜੀ ਮਾਰ ਜਿਹੜਾ ਗਿਆ ਚਮਕੌਰ ਚੋਂ, ਉਹਦੇ ਪੁੱਤਾਂ ਤਾਈਂ ਅਸਾਂ ਨੇ ਮਰਾਇਆ। ਕਾਵਾਂ ਕੁੱਤਿਆਂ, ਕਾਵਾਂ ਕੁੱਤਿਆਂ ਦੇ ਮੂਹਰੇ ਤਨ ਸੁੱਟਣੇ। ਕਾਵਾਂ ਕੁੱਤਿਆਂ ਦੇ ਮੂਹਰੇ ਤਨ ਸੁੱਟਣੇ, ਜਿਨ੍ਹਾਂ ਮੇਰੇ ਮੂਹਰੇ ਸਿਰ ਨਹੀਂ ਝੁਕਾਇਆ। ਜ਼ਹਿਰੀ ਨਾਗ, ਜ਼ਹਿਰੀ ਨਾਗ ਦੇਸੀ ਪੁੱਤਰ ਸਪੋਲੀਏ। ਜ਼ਹਿਰੀ ਨਾਗ ਦੇਸੀ ਪੁੱਤਰ ਸਪੋਲੀਏ, ਉਹ ਜਾਨੋਂ ਮਾਰ ਅਸੀਂ ਪੁੰਨ ਹੈ ਕਮਾਇਆ। ਉਹ ਕਰ ਦੇਊ, ਕਰ ਦੇਊ ਬਰਬਾਦ ਉਹਦੀ ਕੁੱਲ ਨੂੰ। ਕਰ ਦੇਊ ਬਰਬਾਦ ਉਹਦੀ
ਕੁੱਲ ਨੂੰ।
ਉਹ ਜਿਹਨੇ ਜੈਤਾ ਬਣ
ਇਹਨਾਂ ਨੂੰ ਉਠਾਇਆ।
ਉਹ ਮੇਰੇ ਰਾਜ ਵਿੱਚ, ਮੇਰੇ ਰਾਜ ਵਿੱਚ ਨਹੀਂ ਗਿੱਠ ਧਰਤੀ। ਮੇਰੇ ਰਾਜ ਵਿੱਚ ਨਹੀਂ ਗਿੱਠ ਧਰਤੀ, ਜਿੱਥੇ ਇਹਨਾਂ ਤਾਈਂ ਜਾਏ ਦਫਨਾਇਆ, ਜਿੱਥੇ ਇਹਨਾਂ ਤਾਈਂ ਜਾਏ ਦਫਨਾਇਆ। ਜੇ ਕੋਈ ਦੇਵੇਗਾ ਸਲਾਹ ਇਹਨਾਂ ਵੱਲ ਦੀ, ਹੋ ਜਾਊ ਉਸ ਦਾ ਹਿਸਾਬ ਮੁਕਾਇਆ। ਜਿਹਦਾ ਨਾਮ ਗੁਰੂ ਚੋਣ ਵਡਿਆਇਆ, ਜਿਹਦਾ ਨਾਮ ਗੁਰੂ ਚੋਣ ਵਡਿਆਇਆ, ਉਹ ਜਿਹਦਾ ਨਾਮ ਗੁਰੂ ਚੋਣ ਵਡਿਆਇਆ,
ਗੁਰੂ ਪਿਆਰੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ, ਪਰ ਸਮਾਂ 5 ਕੁ ਮਿੰਟ ਮੇਰੇ ਕੋਲ ਬਚਿਆ। ਮੈਂ ਪ੍ਰਬੰਧਕਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਵੀ 10 ਕੁ ਮਿੰਟ ਹੋਰ ਵਧਾ ਦਿਓ। ਪਤਾ ਨਹੀਂ ਦੁਬਾਰਾ ਮੇਲ ਹੋਣੇ ਕਿ ਨਹੀਂ ਹੋਣੇ। ਮੈਂ ਆਪਣੀ ਗੱਲ ਕਰ ਰਿਹਾ, ਸਵਾਸਾਂ ਦਾ ਨਹੀਂ ਭਰੋਸਾ ਹੁੰਦਾ ਕਦੇ। ਭਾਈ ਸੁਥਰੇ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪੁੱਛਿਆ ਵੀ ਮੌਤ ਕਿੰਨੀ ਕੁ ਨੇੜੇ ਸੋਚਦਾ? ਕਹਿੰਦਾ, ਪਾਤਸ਼ਾਹ, ਇੰਨੀ ਕੁ ਨੇੜੇ ਸੋਚਦਾ ਵੀ ਇੱਕ ਪਲਕ ਝਪਕਦਿਆਂ ਵੀ ਮੌਤ ਆ ਸਕਦੀ। ਭਾਈ ਸੁਥਰੇ ਸ਼ਾਹ ਕਹਿੰਦੇ ਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ।